ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਚੱਲੇ ਆ ਜੀ ਆਪਾਂ, ਪੰਜ ਕੁ ਖੇਤ ਵਾਹੁਣੇ ਵਾਲੇ ਨੇ ਉੱਥੇ ਹਲ ਲੈ ਕੇ 3730 ਮਗਰ, ਤੇ ਲੇਜ਼ਰ ਉੱਥੇ ਚੱਲੇ ਰਿਹਾ ਮਹੌਲੀ ਜੱਸਾ ਬਾਈ ਨਾਲ। ਚੱਲਦੇ ਆ, ਹਲ ਪਾ ਲੇ। ਕੰਕਰੀ ਆ 13। ਮਿਲਦੇ ਆ ਜਾ ਕੇ ਮਾਹੌਲ ਲਈ। ਜੀ ਮਿੱਤਰੋ, ਆ ਕੇ ਜੋੜਤਾ ਆਪਾਂ ਟਰੈਕਟਰ। ਆ ਦੇਖੋ, 1700-1800 ਚੱਕਰਾਂ ਤੇ, 1900 ਦੇ ਗੇੜ ਹਲਾਂ ਤੇ। ਜੀ ਪਹੁੰਚ ਗਏ ਮੋਟਰ ਤੇ, ਤੇ ਚੱਲਦੀ ਆ ਮੋਟਰ ਨਵੇਂ ਬੋਰ ਵਾਲੀ। ਲਾਡੀ ਬਾਈ ਦਾ ਵੀ ਉਹ ਚੱਲਦਾ ਲੇਜ਼ਰ, ਦੇਖੋ ਤੁਹਾਡੇ ਸਾਹਮਣੇ ਹੀ ਆ। ਦਿਖਾਉਂਦੇ ਆ ਤੁਹਾਨੂੰ ਕਿੰਨੇ ਪਲਾਟ ਪੱਧਰ ਕਰਤੇ, ਕਿੱਦਾਂ ਦੇ ਲੱਗਦਾ ਪਲਾਟ ਪੱਧਰ ਕਰੇ ਵੇ, ਲੇਜ਼ਰ ਹੋਏ ਵੇ। ਤੇ ਪਾਣੀ ਮੈਨੂੰ ਲੱਗਦਾ ਪਰਲੀ ਮੋਟਰ ਵੀ ਆ ਰਿਹਾ। ਦੇਖੋ ਪਰਲੀ ਮੋਟਰ, ਜਿਹੜਾ ਨਵਾਂ ਖਾਲ ਪਾਇਆ ਉਹ ਚੱਲਦਾ ਕਰਤਾ ਬੰਦਿਆਂ ਨੇ। ਆ ਦੇਖੋ, ਆਹ ਪਾਣੀ ਆ ਰਿਹਾ, ਆਹ ਦੋ ਕਿਆਰਿਆਂ ਨੂੰ ਪੈ ਰਿਹਾ। ਲਓ ਜੀ, ਕਰੋ ਚੈੱਕ ਪਾਣੀ। ਚੱਲ ਪਈ, ਟੋਆ ਪਾ ਦੇਣਾ ਉਰੇ ਹੁਣ ਇਹਨੇ। ਲਓ ਜੀ ਮਿੱਤਰੋ, ਜੱਸੇ ਬਾਈ ਨੇ ਪਲਾਟ ਵਾਹਤਾ ਤੇ ਲੇਜ਼ਰ ਵਾਲਾ ਜਦੇ ਵਲ ਗਿਆ ਤੇ ਲੇਜ਼ਰ ਮਾਰਨੇ ਵਾਲੇ ਨੂੰ ਪਲਾਟ ਨੂੰ ਨਾਲ ਹੁੰਦੇ ਕੰਮ ਨਿਬੜੂਗਾ। ਉਧਰਲੇ ਸਾਰੇ ਪਲਾਟ ਕਰਤੇ ਲੇਜ਼ਰ, ਜਿੰਨੀ ਰੌਣੀ ਹੋਈ ਵੀ ਤੀ। ਆਹ ਪਲਾਟ ਰਹਿੰਦੇ ਨੇ, ਮੋਟਰਾਂ ਚੱਲੀਆਂ ਨੇ। ਆਹ ਤਾਂ ਅੱਜੇ ਚੱਲੀ ਆ ਜਿਹੜੀ ਆ ਚੱਲ ਰਹੀ ਹੈ, ਤੇ ਉਹ ਹਲੇ ਕੱਲ੍ਹ ਦੀ ਚੱਲਦੀ ਆ ਉਹ ਸਾਹਮਣੇ ਵਾਲੀ। ਤੇ ਉਹ ਸਾਹਮਣੇ ਵਾਲੀ ਮੋਟਰ ਦਾ ਵੀ ਪਾਣੀ ਆਪਾਂ ਖਾਲ ਪਾ ਕੇ ਜਿਹੜਾ ਵਾਹ ਕੇ ਤਿਆਰ ਕਰਿਆ ਤੀ, ਲਿਆਂਦਾ ਉਰੇ। ਲੇਜ਼ਰ ਵਾਲੇ ਪਲਾਟ ਆਪਣੇ ਦੇਖੋ, ਆਹ ਵੀ ਪਲਾਟ ਆਪਣਾ ਤੇ ਆਹ ਵੀ ਆਪਣੇ ਤੇ ਆਹ ਵੀ, ਕਿੰਨੇ ਵਧੀਆ ਲੱਗਦੇ ਨੇ। ਖਰਚਾ ਤਾਂ ਮਿੱਤਰੋ ਕਰਨਾ ਹੀ ਪੈਣਾ, ਫੇਰ ਇਹ ਚਰਚਾ ਹੋਣੀ ਆ। ਆਹ ਲਓ, ਤੁਹਾਡੇ ਸਾਹਮਣੇ ਹੀ ਆ। ਕਹਿੰਦੇ ਠੇਕੇ ਵਾਲੀ, ਕਈ ਬੰਦੇ ਆਪਾਂ ਨੂੰ ਕਹਿੰਦੇ ਵੀ ਠੇਕੇ ਵਾਲੀ ਜ਼ਮੀਨ 'ਚ ਲੇਜ਼ਰ ਲਾਗੇ ਕਰਨ। ਮੈਂ ਕਿਹਾ ਮਿੱਤਰਾ, ਫਸਲ ਤਾਂ ਆਪਾਂ ਬੀਜਣੀ ਆ ਮੂਹਰੇ, ਨਹੀਂ ਔਖੇ ਹੋਵਾਂਗੇ ਤੇ ਕੱਦੂ ਦੇ ਵਿੱਚ ਸੁਹਾਗੇ ਨਾਲ ਖਿੱਚੀ ਜਾਵਾਂਗੇ, ਉਹਦੇ ਨਾਲ ਚੰਗਾ ਵੀ ਪਹਿਲਾਂ ਹੀ ਮਿਹਨਤ ਕੀਤੀ ਜਾਵੇ। ਤੇ ਆਪਾਂ ਨੇ ਫਿਰ ਸਾਰੇ ਪਲਾਟ ਕਰਤੇ। ਆ ਲਓ, ਆਹ ਦੇ ਐਨ ਕਿਆਰੇ ਕੁਰੇ ਪਾ ਕੇ ਓਕੇ ਦੀ ਰਿਪੋਰਟ, ਤਰੀਕ ਆ ਗਈ, ਪਾਣੀ ਛੱਡਣਾ, ਝੋਨਾ ਲੱਗ ਜਾਣਾ। ਫੁੱਲ ਓਕੇ ਰਿਪੋਰਟਾਂ ਕਰੀਆਂ ਪਈਆਂ ਨੇ ਸਾਰੇ ਪਲਾਟਾਂ ਦੀਆਂ। ਆਹ ਵੱਟਾਂ ਪਾਉਣ ਗਿਆ ਵਾ ਲਾਡੀ, ਤੇ ਲਾਡੀ ਵਾਲੀ ਸੀਟ ਸਾਂਭ ਲਈ ਜੱਸੇ ਨੇ ਕੁਛ ਟਾਈਮ ਲਈ, ਕਹਿੰਦਾ ਇੱਕ ਇੱਕ ਵਾਰ ਤੂੰ ਕਰ ਦੇ। ਤੇ ਇੱਧਰ ਨਾਲ ਹੀ ਚੱਲਦੀ ਆ ਰੌਣੀ ਆਪਣੀ। ਆਹ ਲਓ ਬਾਕੀ ਦੇ ਪਲਾਟਾਂ 'ਚ। ਤੇ ਜੱਸਾ ਬਾਈ ਬਹਿ ਗਿਆ ਲੇਜ਼ਰ ਤੇ। ਆਹ ਟਰੈਕਟਰ ਦੇ ਤੁਹਾਨੂੰ ਦਿਖਾਉਣਾ ਥੋੜ੍ਹੇ ਜਿਹੇ ਗੁਣ। 85 ਦਾ ਹਿੱਸਾ ਲਾਇਆ ਤੇ 75 ਦਾ ਲਾਇਆ ਇਹਨੂੰ ਟਰੈਕਟਰ ਦਾ ਇੰਜਣ, ਟਰੈਕਟਰ ਨੂੰ ਲਿਆ ਕੇ। ਮੈਸੀ ਆ ਇਹ ਜਿਹੜਾ ਪਾਕਿਸਤਾਨ ਵਾਲੇ ਨੇ, ਯਾਨੀ ਸ਼ੋਅ ਇਹਦੀ ਰਹਿ ਗਈ ਕਿਸੇ ਹੋਰ ਟਰੈਕਟਰ ਦੀ ਜਿਹੜਾ ਪਹਿਲਾਂ ਤੀ ਇਹ। ਪਾਵਰ ਸਟੀਅਰਿੰਗ ਕਰਾਤਾ ਬਾਈ ਨੇ। ਆਹ ਦੇਖੋ ਰੋਟਰੀ ਪੰਪ, 75 ਦਾ ਇੰਜਣ ਤੇ 85 ਦਾ ਹਿੱਸਾ। ਵੱਡਾ ਤੇਲ ਚ ਬ੍ਰੇਕਾਂ ਪਹਿਲਾਂ ਹੀ ਉਹ ਟਾਈਮ ਦੀਆਂ। ਤੇ ਰਿਮ ਦੇਖੋ ਕਿੰਨੇ ਵਧੀਆ ਨੇ। ਰੇਸ ਦੇਖੋ ਜੌਂਡੀਅਰ ਵਾਲਿਆਂ ਨੇ ਹੁਣ ਲਾਈ ਹੈ, ਪਹਿਲਾਂ ਤੋਂ ਹੀ ਆਉਂਦੀ ਹੈ। ਦੇਖੋ ਇੱਦਾਂ। 504 ਸੀਗਾ ਪਹਿਲਾਂ, ਮੈਨੂੰ ਲੱਗਦਾ ਇਹ ਕੋਈ। ਬਹੁਤ ਜ਼ੋਰ ਮਾਰਦਾ ਤੇ ਡੀਜ਼ਲ ਖਰਚਾ ਬਹੁਤ ਘੱਟ ਆ। ਪਾਵਰ ਸਟੀਅਰਿੰਗ ਤੇ ਪੰਪ ਦੇਖੋ ਲਿਫਟ ਵਾਲਾ। ਇਹ ਆਪਣਾ ਗਵਾਂਢੀ ਆ 14 ਵਿੱਘੇ ਵਾਲਾ। ਖਾਲ ਆਪਾਂ ਚੱਲਦਾ ਕਰਤਾ, ਕਰੋ ਦਰਸ਼ਨ ਖਾਲ ਦੇ। ਆਹਾ ਹਾ, ਬੜਾ ਨਜ਼ਾਰਾ ਆਊਗਾ। ਪਹਿਲਾਂ ਹੀ ਕਰ ਲਿਆ ਸੈੱਟ, ਓਕੇ ਦੀ ਰਿਪੋਰਟ ਹੋ ਗਈ। ਜਮਾਂ ਹੀ ਨੀਵਾਂ ਹੀ ਨੀਵਾਂ ਹੀ ਆਉਂਦਾ, ਇੱਕੋ ਮੋਟਰ ਦਾ ਪਾਣੀ ਆਉਣਾ ਬਾਹਰ, ਦੋ ਦਾ ਨਹੀਂ ਆਉਣਾ ਇਹ ਤੇ। ਰੱਖਿਆ ਚੌੜਾ ਪੂਰਾ ਜਾਣ ਕੇ ਵੱਟਾਂ, ਕਿਉਂਕਿ ਇਹ ਤੇ ਤੁਰ ਕੇ ਆਉਣਾ ਪਿਆ ਕਰੂ, ਰੇਹ ਰੂ ਵੀ ਲਿਆਉਣਾ ਸਭ ਕੁਛ, ਉਹਦੇ ਕਰਕੇ ਵੱਧ ਤੋਂ ਵੱਧ ਮੋਟਾ ਤੇ ਹੈਵੀ ਵੱਟਾਂ ਪਾਈਆਂ ਨੇ ਦੋਵੇਂ ਪਾਸੇ ਦੀਆਂ। ਤਾਂ ਸਾਰਾ ਰੇਹ ਇਹੀ ਵੱਟਾਂ ਦੇ ਉੱਪਰ 'ਚ ਹੀ ਆਉਣਾ, ਹੋਰ ਤਾਂ ਕੋਈ ਰਾਹ ਹੈ ਨਹੀਂ। ਮੋਟਰ ਨੂੰ ਜਾਣਾ ਤਾਂ ਵੀ ਉਹਨਾਂ ਨੂੰ ਇੱਥੇ ਨੂੰ ਜਾ ਹੋਣਾ। ਇਹ ਇੱਧਰ ਵੀ ਖਾਲ ਜਾਣਾ ਗਾਹਾਂ। ਦੇਖੋ ਆਹ ਮੋਟਰਾਂ ਲਈ ਪਹੀ ਪੂਹੀ ਨਹੀਂ ਨਾ ਹੈਗੀ ਇੱਥੇ। ਐਤਕੀ ਦਾ ਸਾਲ ਆਪਾਂ ਨੂੰ ਸੈਟਿੰਗ ਫੈਟਿੰਗ ਕਰਦਿਆਂ ਲੰਘ ਹੀ, ਲੇਜ਼ਰ ਲੂਜ਼ਰ ਕਰਦਿਆਂ ਨੂੰ ਗਾਹਾਂ ਨੂੰ ਜੇ ਰਹੀ ਜ਼ਮੀਨ ਆਪਣੇ ਕੋਲ ਤਾਂ ਉਹ ਲਵੇ ਲਵੇ ਆਪਾਂ ਪਹੀ ਛੱਡ ਕੇ ਲਿਆਵਾਂਗੇ ਸਿਰੇ ਤੱਕ। ਉਹ ਕੰਮ ਅਗਲੇ ਸਾਲ ਕਰਾਂਗੇ। ਛੱਡਤਾ ਪਨੀਰੀ ਨੂੰ ਪਾਣੀ ਤੇ ਨਰਮ ਕਰ ਦਈਏ। ਪਰਲਾ ਵੀ ਉਹ ਭਰ ਗਈ।
ਆਹ ਮੋਟਰ ਦਾ ਕੰਮ ਗਿਆ ਨਿਬੜ ਲੇਜ਼ਰ ਵਾਲਾ। ਹੁਣ ਚੱਲਦੇ ਆ ਉਧਰ 7 ਵਿੱਘੇ 'ਚ ਲੈ ਕੇ ਮਾਰ ਕੇ ਤੇ ਲੈ ਕੇ ਚੱਲਾਂਗੇ ਪਿੰਡ ਨੂੰ ਟਰੈਕਟਰ। ਉਰੇ ਨਿਬੜ ਗਿਆ ਕੰਮ ਕਾਰ।
ਲਓ ਜੀ, ਹਲਾਂ ਦੀ ਵਾਹੀ ਚੱਲਦੀ ਆ। 7 ਵਿੱਘੇ ਦਾ ਪਲਾਟ ਹੈ, ਲਹਿਦਾ ਮੋਟਰ ਹੈ ਇਹ। ਨਾਲੇ ਲੇਜ਼ਰ ਚੱਲਦਾ ਆਪਣਾ ਲਾਡੀ ਬਾਈ ਉਹਦੇ। ਵਾਹੀ ਚੱਲਦੀ ਆ। ਆ ਲਾਇਆ ਹੋਇਆ ਸੈਟਅਪ ਆਪਾਂ। ਤੇ ਅੱਜ ਆਪਾਂ ਟਰੈਕਟਰ ਵੀ ਲੈ ਜਾਣਾ ਜੌਂਡੀਅਰ ਵੀ ਘਰ ਨੂੰ ਲੇਜ਼ਰ। ਫਿਰ 5 ਤਰੀਕ ਤੋਂ ਕੰਮ ਚਲਾਵਾਂਗੇ ਲਗਾਤਾਰ। ਜਿਹੜੇ ਲਾਉਣੇ ਨੇ, ਫਿਰ ਜਿਹੜਾ ਰਹਿੰਦੀ ਆ ਨਾ, ਰਹਿੰਦਾ ਜਿਹੜਾ, ਉਹ ਹੋ ਜਾਊਗਾ ਫਿਰ ਨਾਲੇ। ਲਾਡੀ ਕਹਿੰਦਾ ਡਲੇ ਬਹੁਤ ਨੇ, ਕਹਿੰਦਾ ਹਲ ਫੇਰ ਦਿਓ ਇੱਕ ਵਾਰ, ਹਵਾ ਨਿਕਲ ਜੂ ਕਹਿੰਦਾ ਜ਼ਮੀਨ 'ਚ ਹੀ। ਗਿੱਲੀ ਸੀਗੀ ਥੋੜੀ, ਸਵੇਰੇ ਵਾਹਤੀ ਦੀ ਆਉਂਦੀ ਸਾਰੇ। ਆਹ ਦੇਖੋ ਨਾਲ ਨਾਲ ਲੇਜ਼ਰ ਲਾਡੀ ਵਧੀਆ ਪਿਆ ਕੰਮ। ਫਿਰ ਚਾਰ ਕਿੱਲੇ ਦੀ ਹਾਲੈਂਡ 3630 ਫੋਰ ਵੀਲ। ਉਹ ਖਿਚਾਈ ਆ ਟਰੈਕਟਰ ਦੀ ਇਹਦੀ ਬਾਈ, ਬਹੁਤ ਵਧੀਆ ਟਰੈਕਟਰ ਆ।
ਲਓ ਜੀ, ਲਾਡੀ ਬਾਈ ਨੇ ਵੀ ਮੋਰਚਾ ਕਰਤਾ ਫਤਿਹ। ਜਿੰਨੇ ਪਲਾਟ ਆਪਣੇ ਰੌਣੀ ਹੋਏ ਵੇ ਤੀ, ਇਹ ਲਾਸਟ ਪਲਾਟ 'ਚ ਚੱਲ ਰਿਹਾ। ਤੇ ਕੇਰਾਂ ਕੇਰਾਂ ਫੇਰਤਾ ਤੇ ਦੋ ਵਾਰੀ ਹੋਰ ਫੇਰਾਂਗੇ ਤੇ ਫਿਰ ਕੰਮ ਜਾਣਾ ਨਿਬੜ। ਦੋ ਵਾਰੀ ਫੇਰ ਦੇਵੇ ਜਾਂ ਤਿੰਨ ਵਾਰੀ, ਪਤਾ ਹੋਊ ਇਹਨੂੰ ਵੀ ਕਿੰਨੀ ਕੁ ਵਾਰ ਫਿਰ ਕੇ ਖੇਤ ਪੱਧਰ ਹੁੰਦਾ। ਹੈਂ? ਇੱਕ ਵਾਰ ਹੀ ਠੀਕ ਹੈ ਖੇਤ। ਜੱਸਾ ਬਾਈ ਕਹਿੰਦਾ ਇੱਕ ਵਾਰੇ ਫਿਰੂ।
ਵਧੀਆ ਹੈ ਜੀ, ਦੇਖ ਲਓ, ਇੱਕ ਸਾਰੀ ਹੈ।
ਹਾਂ, ਇਹ ਵੀ ਅੱਜ ਪਿੰਡ ਨੂੰ ਚੱਲਿਆ, ਦੋ ਬੰਦੇ ਛੱਡਤੇ ਉਰੇ। ਪੂਰਾ ਕਾਰੀਗਰ ਬਣ ਗਿਆ ਲੇਜ਼ਰ ਦਾ ਲਾਡੀ। 500-600 ਕਿੱਲਾ ਕੱਢਤਾ ਹੋਣਾ ਇਹਨੇ ਮੈਨੂੰ ਲੱਗਦਾ। ਹਾਂ, ਆਉਂਦਾ ਨਹੀਂ ਤੈਨੂੰ? ਜਾਣ ਕੇ ਨਹੀਂ ਚਲਾਉਂਦਾ, ਗਰਦ ਫੱਕਣ ਦਾ ਮਾਰਾ ਇਹ, ਆਉਂਦਾ ਤਾਂ ਕੀ ਨਹੀਂ।
ਹਾਂ, ਬਿਮਾਰ ਹੋ ਜਾਂਦਾ।
ਹਾਂ, ਵੀ ਕਿਹੜਾ ਪਾਊਡਰ 'ਚ ਬੈਠੂਗਾ, ਗੱਲ ਤਾਂ ਆਹ ਏ।
ਗੱਲ ਸਹੀ।
ਇਹਨੂੰ ਕਿਤੇ ਵੈਦ ਪੜ੍ਹਨੇ ਨੇ।
वो रिंकू का बीमारी लग गया इन्हों।
ਹਾਂ ਹਾਂ, ਉਹੀ ਆਦਤ ਹੈ ਨਾ ਇਸਕੋ ਵੀ।
रिंकू का बीमारी।
ਆਹ ਦੇਖੋ, ਆਹ ਗੱਲ ਸਹੀ ਕਹਿੰਦਾ ਛੋਟੂ, ਕਹਿੰਦਾ ਰਿੰਕੂ ਵਾਲੀ ਬਿਮਾਰੀ ਇਹਨੂੰ ਲੱਗ ਗਈ।
ਹਾਂ ਜੀ, ਹਾਂ ਜੀ।
ਹਾਂ, ਤਾਂ ਹੀ ਨਹੀਂ ਜਾਣ ਕੇ ਕਰਦਾ, ਹਨਾ?
ਹਾਂ ਜੀ।
ਲਾਡੀ ਵਿਚਾਰਾ ਕਹਿੰਦਾ ਨਹੀਂ ਕੁਛ, ਉਹਦੀ ਡਿਊਟੀ ਆ, ਕਿਉਂਕਿ ਉਹਨੇ ਪਹਿਲਾਂ ਵੀ ਸਾਰੇ ਮੱਕੀ ਦੀ ਜਦ ਬਿਜਾਈ ਕੀਤੀ ਆਪਾਂ ਨੇ, ਉਧਰ ਲੇਜ਼ਰ ਮਾਰਿਆ ਸਾਰੇ ਪਲਾਟਾਂ 'ਚ, ਜਦ ਬਿਨਾਂ ਛਤਰੀ ਤੋਂ ਜੌਂਡੀਅਰ ਚੱਲਦਾ ਰਿਹਾ। ਵਿੱਚੇ ਕੌਲਗੜ੍ਹ ਤੇ ਵਿੱਚੇ ਲਾਡਪੁਰ, ਵਿੱਚੇ ਮੁੱਲਾਂਪੁਰ, ਸਾਰੇ ਜਿੱਥੇ ਵੀ ਮਾਰਨਾ ਸੀ, ਵਿੱਚੇ ਕਾਨਪੁਰੇ ਤੇ ਭਾਦਲੇ, ਵਿੱਚੇ ਮਾਨ ਫਾਰਮ ਦੇ, ਵਿੱਚੇ ਢਿੱਲੋਂ ਫਾਰਮ ਦੇ, ਵਿੱਚੇ ਆਪਣੇ ਧਨੋਆ ਫਾਰਮ ਦੇ, ਜਿੰਨਾ ਕੁ ਮਾਰਨਾ ਸੀ।
ਤੇ ਹੁਣ ਫੇਰ ਚੱਲਦਾ, ਤੁਹਾਨੂੰ ਪਤਾ ਸੌਲੀ 3-4 ਦਿਨ ਦਾ ਇਹ, ਅੱਜ ਲਾਸਟ ਦਿਨ ਆ ਇਹਦਾ। ਅੱਜ ਚੱਲ ਦੁਬਾਰੇ ਆਵਾਂਗੇ, ਉਹ ਤਾਂ ਫਿਰ ਵਾਹੀ ਵੀ ਕਰਾਂਗੇ ਤੇ ਹਾਂ, ਉਹ ਤਾਂ 5-4 ਦਿਨ ਨੂੰ ਆਪਣਾ ਵੀ ਕੰਮ ਚੱਲੂਗਾ, ਨਾਲ ਲਾਡੀ ਦਾ ਵੀ ਚੱਲੂ। ਹਲੇ 5-4 ਦਿਨ ਹੁਣ ਕੰਮ ਠੰਡਾ ਹੈ। ਤੇ ਕੱਲ੍ਹ ਨੂੰ ਲਾਡੀ ਨੇ ਕਹਿੰਦਾ ਮਿਸਤਰੀ ਪਾਣਾ ਵੀ ਕਰਨਾ, ਕਹਿੰਦਾ ਆਪਾਂ ਆਪੇ ਬਣਾ ਲੈਣੇ ਨੇ ਉਹ ਕਹਿੰਦਾ। ਹੁਣ ਇਹ ਦੇਖਦੇ ਨੂੰ ਪੁੱਛਦੇ ਆ ਤੇ ਫਿਰ ਇੱਟਾਂ ਉੱਟਾਂ ਲਿਆ ਕੇ, ਰੇਤਾ, ਸੀਮੈਂਟ ਜੋ ਵੀ ਟਰਾਲੀ ਦੇ ਵਿੱਚ ਰੱਖ ਕੇ ਬਣਾਉਣੇ ਨੇ ਉਹ ਆਪਾਂ ਨੇ ਸਟਾਰਟਰਾਂ ਵਾਲੇ ਸਾਰੇ ਦੋ ਤਿੰਨ ਮੋਟਰਾਂ ਦੇ ਸਟਾਰਟਰਾਂ ਵਾਲੀ ਟਾਕੀਆਂ ਟੂਕੀਆਂ ਲੱਗਦੀਆਂ ਕਰਨੀਆਂ ਨੇ ਫਿੱਟ। ਹਾਂ, ਕਿਉਂਕਿ ਇਹ ਮੰਡੀਆਂ ਬਣਾਉਂਦਾ ਰਿਹਾ ਪਹਿਲਾਂ ਲਾਡੀ, ਜਦ ਵਿਹਲਾ ਹੁੰਦਾ ਮੰਡੀ ਮੁੰਡੀ ਵੀ ਬਣਾ ਲੈਂਦਾ, ਜਿਹੜੀਆਂ ਠੇਕੇ ਲੈ ਲੈਂਦੇ ਨੇ ਸਰਕਾਰੀ, ਉਹਨਾਂ ਨਾਲ ਕੰਮ ਕਰਦਾ ਰਿਹਾ। ਇਹਦਾ ਹੱਥ ਖੁੱਲਿਆ ਹੋਇਆ ਮਿਸਤਰੀ ਦੇ ਵਿੱਚ ਵੀ, ਆਲ ਰਾਊਂਡਰ ਬੰਦਾ ਜਾਣੀ ਸਮਝ ਲਓ। ਦੂਸਰੇ ਲੋਟ ਲੱਗ ਗਿਆ ਫੇਰਨ, ਭਰ ਗਿਆ। ਉਹ ਦੇਖੋ ਸਿਰੇ ਤੇ ਜਾ ਕੇ ਟਾਇਰ ਚੱਕੇ ਗਏ ਇੱਕ ਲਖਤ। ਉਹ ਜੀ ਨਿਬੇੜਤਾ ਲਾਡੀ ਨੇ ਕੰਮ, ਸਮਾਨ ਲੱਗ ਗਿਆ ਇਕੱਠਾ ਕਰਨ। 5 ਵੱਜ ਕੇ 6 ਮਿੰਟ ਤੇ ਕੰਮ ਨਿਬੜ ਗਿਆ। ਕਰਦਾ ਸਮਾਨ ਇਕੱਠਾ, ਚੱਲਦੇ ਆ ਪਿੰਡ ਨੂੰ। ਪਲਾਟ ਕਰਤਾ ਪੱਧਰ।